इकट्ठे ਹੋ ਕੇ ਦੋਨੋਂ ਸਰਕਾਰਾਂ ਉਹਦਾ ਹੱਲ ਲੱਭ ਕੇ ਉਹਨਾਂ ਨੂੰ ਜ਼ਿਆਦਾ ਖੇਤੀ ਦਾ ਬਦਲ ਦਈਏ ਜਾਂ ਉਹਨਾਂ ਨੂੰ ਪੈਸੇ ਦੇਈਏ ਇਸ ਕਰਕੇ ਮੈਂ ਕੱਲ ਵੀ ਪਰਸੋਂ ਵੀ ਇਹ ਗੱਲ ਕੀਤੀ ਆ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਤੇ ਸੈਂਟਰਲ ਦੀ ਸਰਕਾਰ ਇਹ ਪਹਿਲ ਮੁੱਖ ਮੰਤਰੀ ਸਾਹਿਬ ਕਰਨ ਉਹ ਬਹਿ ਕੇ ਸਾਡੇ ਐਗਰੀਕਲਚਰ ਮਿਨਿਸਟਰ ਨਾਲ ਸਾਡੇ ਸਰਕਾਰ ਨਾਲ ਵਿੱਚ ਅਸੀਂ ਬੈਠਾਂਗੇ ਤੇ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ ਇਹ ਸਿਰ ਜੋੜ ਕੇ ਬੈਠ ਕੇ ਇਹਦਾ ਹੱਲ ਕੱਢਣਾ ਪਊਗਾ ਹਰ ਬਾਰ ਇਹ ਹੀ ਬਦਨਾਮੀ ਅਸੀਂ ਕਰਾਈ ਲਈ ਸਾਡੀ ਕਰਨ ਨੂੰ ਕਦੇ ਹੁਣ ਪਾਕਿਸਤਾਨ ਵਾਲੇ ਬੋਲ पे ਕਦੇ ਦਿੱਲੀ ਵਾਲੇ ਬੋਲ ਪੈਂਦੇ ਆ ਕਦੇ ਚੰਡੀਗੜ੍ਹ ਵਾਲੇ ਬੋਲ ਪੈਂਦੇ ਆ ਇਸ ਕਰਕੇ ਇਹ ਗੱਲ ਨਹੀਂ ਚੱਲਣੀ ਇਸ ਕਰਕੇ ਇਹ ਰਹਿਣਾ ਪ੍ਰਧਾਨ ਸਰਪਾਦੀ ਇਹ ਜੀ ਚੇਂਜ ਕਰਨ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਅਸੀਂ ਕਰਾਂਗੇ ਮੰਤਰੀ ਕੋਲ ਫੀਲ ਕਰਾਂਗੇ ਕਿ ਯਾਰ ਗੱਲ ਹੀ ਆ ਬਿਲਕੁਲ ਕਲੀਅਰ ਬਿਲਕੁਲ ਕਲੀਅਰ ਸ਼ਬਦਾਂ ਚ ਜਿਹੜੇ ਗਵਰਨਰ ਪੰਜਾਬ ਨੇ ਜਿਹੜੇ ਐਡਮਿਨਿਸਟਰेटर ਚੰਡੀਗੜ੍ਹ ਦੇ ਨੇ ਉਹਨਾਂ ਨੇ ਕਲੀਅਰ ਸ਼ਬਦਾਂ ਚ ਕੱਲ ਏ ਔਨ ਰਿਕਾਰਡ ਕਿਹਾ ਵੀ ਬਿਲਕੁਲ ਵੀ ਹਜੇ ਕੋਈ ਜ਼ਮੀਨ ਹਰਿਆਣੇ ਨੂੰ ਨਹੀਂ ਦਿੱਤੀ ਗਈ ਨਾ ਹਰਿਆਣੇ ਨੇ ਕੋਈ ਪੈਸਾ ਦਿੱਤਾ ਨਾ ਅਸੀਂ ਉਹਨਾਂ ਨੂੰ ਹਜੇ ਤੱਕ ਕੋਈ ਜ਼ਮੀਨ ਦਿੱਤੀ। ਤੁਸੀਂ ਤਰਫੋਂ ਕਿਸਾਨ ਜਿਹੜੇ ਕਹਿ ਰਹੇ ਪਰਾਰੀ ਕੋ ਨਹੀਂ ਹੈਗੀ ਆਸਮਾਨੇ ਤੱਕ। ਦੇਖੋ ਵੀ ਇਹ ਬਹੁਤ ਗੱਲ ਗੰਭੀਰ ਆ। ਇਹ ਕੋਈ ਬਿਆਨਾਂ ਚ ਨਹੀਂ ਗੱਲ ਕਰਨ ਵਾਲੀ। ਇਹਦੇ ਵਿੱਚ ਚੀਫ ਮਿਨਿਸਟਰ ਪੰਜਾਬ ਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਲੀਡਰਸ਼ਿਪ ਉਹਨਾਂ ਨੂੰ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਪਊ ਤੇ ਇਹਦਾ ਹੱਲ ਕੱਢਣਾ ਪਊ ਅਸਲੀ ਹੱਲ ਉਦੋਂ ਹੀ ਨਿਕਲੇਗਾ ਜਦੋਂ ਕਿਸਾਨ ਦੀ ਜੇਬ 'ਚ ਕੁਝ ਪਾਵਾਂਗੇ ਉਹ ਕੀ ਕਰੇ ਪਰਾਲੀ ਨੂੰ ਜੀ ਉਹ ਕੀ ਕਰੇ ਪਰਾਲੀ ਨੂੰ ਜੇ ਜਲਾਵੇ ਨਾ ਉਹ ਉਹਨੂੰ ਜੇ ਅਸੀਂ ਇਕੱਠੇ ਹੋ ਕੇ ਦੋਨੋਂ ਸਰਕਾਰਾਂ ਉਹਦਾ ਹੱਲ ਲੱਭ ਕੇ ਉਹਨਾਂ ਨੂੰ ਜਾਦਾ ਖੇਤੀ ਦਾ ਬਦਲ ਦਈਏ ਜਾਂ ਉਹਨਾਂ ਨੂੰ ਪੈਸੇ ਦੇਈਏ ਇਸ ਕਰਕੇ ਮੈਂ ਕੱਲ ਵੀ ਪਰਸੋਂ ਵੀ ਇਹ ਗੱਲ ਕੀਤੀ ਆ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਤੇ ਸੈਂਟਰਲ ਦੀ ਸਰਕਾਰ ਇਹ ਪਹਿਲ ਮੁੱਖ ਮੰਤਰੀ ਸਾਹਿਬ ਕਰਨ ਉਹ ਬਹਿ ਕੇ ਸਾਡੇ ਐਗਰੀਕਲਚਰ ਮਿਨਿਸਟਰ ਨਾਲ ਸਾਡੇ ਸਰਕਾਰ ਨਾਲ ਵਿੱਚ ਅਸੀਂ ਬੈਠਾਂਗੇ ਤੇ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ ਇਹ ਸਿਰ ਜੋੜ ਕੇ ਬੈਠ ਕੇ ਇਹਦਾ ਹੱਲ ਕੱਢਣਾ ਪਊਗਾ ਹਰ ਬਾਰੇ ਹੀ ਬਦਨਾਮੀ ਅਸੀਂ ਕਰਾਈ ਸਾਡੀ ਕਰਨ ਨੂੰ ਕਦੇ ਹੁਣ ਪਾਕਿਸਤਾਨ ਵਾਲੇ ਬੋਲ ਪਏ ਕਦੇ ਦਿੱਲੀ ਵਾਲੇ ਬੋਲ ਪੈਂਦੇ ਆ ਕਦੇ ਚੰਡੀਗੜ੍ਹ ਵਾਲੇ ਬੋਲ ਪੈਂਦੇ ਆ ਇਸ ਕਰਕੇ ਇਹ ਗੱਲ ਨਹੀਂ ਚੱਲਣੀ ਇਹ ਸਿਰ ਜੋੜ ਕੇ ਬੈਠਣ ਵਾਲੀ ਗੱਲ ਹੈ ਇੱਕ ਤੇ ਜੇ ਮੈਂ ਪੰਜਾਬ ਸਰਕਾਰ ਨੂੰ ਕੁਝ ਕਮਾ ਹੋਰ ਗੱਲਾਂ ਤੇ ਬੀਹਾਂ ਤੇ ਸਾਡੀ ਕਨਟਰਡਿਕਸ਼ਨ ਆ ਬੋਲਦੇ ਆ ਬਿਆਨ ਪਰ ਇਸ ਗੱਲ ਤੇ ਸਾਂਝੀ رائے ਬਣਾ ਕੇ ਕੰਮ ਕਰਨਾ ਪਊ ਜਿਹੜਾ ਰਹਿਣਾ ਉਹ ਪ੍ਰਧਾਨ ਸਰਪਾਚੀ ਇਹ ਚੇਂਜ ਕਰਨ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਅਸੀਂ ਕਰਾਂਗੇ ਕਰਨਪਤੀ ਕਰੇ ਫੀਲ ਕਰਾਂਗੇ ਕਿ ਯਾਰ ਗੱਲ ਹੀ ਆ ਬਿਲਕੁਲ ਕਲੀਅਰ ਬਿਲਕੁਲ ਕਲੀਅਰ ਸ਼ਬਦਾਂ ਚ ਜਿਹੜੇ ਗਵਰਨਰ ਪੰਜਾਬ ਨੇ ਜਿਹੜੇ ਐਡਮਿਨਿਸਟਰेटर ਚੰਡੀਗੜ੍ਹ ਦੇ ਨੇ ਉਹਨਾਂ ਨੇ ਕਲੀਅਰ ਸ਼ਬਦਾਂ ਚ ਕੱਲ ਏ ਔਨ ਰਿਕਾਰਡ ਕਿਹਾ ਵੀ ਬਿਲਕੁਲ ਵੀ ਹਜੇ ਕੋਈ ਜ਼ਮੀਨ ਹਰਿਆਣੇ ਨੂੰ ਨਹੀਂ ਦਿੱਤੀ ਗਈ ਨਾ ਹਰਿਆਣੇ ਨੇ ਕੋਈ ਪੈਸਾ ਦਿੱਤਾ ਨਾ ਅਸੀਂ ਉਹਨਾਂ ਨੂੰ ਹਜੇ ਤੱਕ ਕੋਈ ਜ਼ਮੀਨ ਦਿੱਤੀ ਤੁਸੀਂ ਤਰਫੋਂ ਕਿਸਾਨ ਜਿਹੜੇ ਕਹਿ ਰਹੇ ਪਰਾਰੀ ਕੋ ਨਹੀਂ ਹੈ ਗਿਆ ਆਸਮਾਨ ਦੇ ਤੱਕ ਦੇਖੋ ਵੀ ਇਹ ਬਹੁਤ ਗੱਲ ਗੰਭੀਰ ਆ ਇਹ ਕੋਈ ਬਿਆਨਾਂ ਚ ਨਹੀਂ ਗੱਲ ਕਰਨ ਵਾਲੀ ਇਹਦੇ ਵਿੱਚ ਚੀਫ ਮਿਨਿਸਟਰ ਪੰਜਾਬ ਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਲੀਡਰਸ਼ਿਪ ਉਹਨਾਂ ਨੂੰ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਪਊ ਤੇ ਇਹਦਾ ਹੱਲ ਕੱਢਣਾ ਪਊ ਅਸਲੀ ਹੱਲ ਉਦੋਂ ਹੀ ਨਿਕਲੇਗਾ ਜਦੋਂ ਕਿਸਾਨ ਦੀ ਜੇਬ 'ਚ ਕੁਝ ਪਾਵਾਂਗੇ ਉਹ ਕੀ ਕਰੇ ਪਰਾਲੀ ਨੂੰ ਜੀ ਉਹ ਕੀ ਕਰੇ ਪਰਾਲੀ ਨੂੰ ਜੇ ਜੜਾਵੇ ਨਾ ਉਹ ਉਹਨੂੰ ਜੇ ਅਸੀਂ ਇਕੱਠੇ ਹੋ ਕੇ ਦੋਨੋਂ ਸਰਕਾਰਾਂ ਉਹਦਾ ਹੱਲ ਲੱਭ ਕੇ ਉਹਨਾਂ ਨੂੰ ਜਾਦਾ ਖੇਤੀ ਦਾ ਬਦਲ ਦਈਏ ਜਾਂ ਉਹਨਾਂ ਨੂੰ ਪੈਸੇ ਦੇਈਏ ਇਸ ਕਰਕੇ ਮੈਂ ਕੱਲ ਵੀ ਪਰਸੋਂ ਵੀ ਇਹ ਗੱਲ ਕੀਤੀ ਆ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਇਹ ਬਹਿਲ ਮੁੱਖ ਮੰਤਰੀ ਸਾਹਿਬ ਕਰਨ ਉਹ ਬਹਿ ਕੇ ਸਾਡੇ ਐਗਰੀਕਲਚਰ ਮਿਨਿਸਟਰ ਨਾਲ ਸਾਡੇ ਸਰਕਾਰ ਨਾਲ ਵਿੱਚ ਅਸੀਂ ਬੈਠਾਂਗੇ ਤੇ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ ਇਹ ਸਿਰ ਜੋੜ ਕੇ ਬੈਠ ਕੇ ਇਹਦਾ ਹੱਲ ਕੱਢਣਾ ਪਊਗਾ ਹਰ ਬਾਰੇ ਹੀ ਬਦਨਾਮੀ ਅਸੀਂ ਕਰਾਈ ਸਾਡੀ ਕਰਨ ਨੂੰ ਕਦੇ ਹੁਣ ਪਾਕਿਸਤਾਨ ਵਾਲੇ ਬੋਲ ਪਏ ਕਦੇ ਦਿੱਲੀ ਵਾਲੇ ਬੋਲ ਪੈਂਦੇ ਆ ਕਦੇ ਚੰਡੀਗੜ੍ਹ ਵਾਲੇ ਬੋਲ ਪੈਂਦੇ ਆ ਇਸ ਕਰਕੇ ਇਹ ਗੱਲ ਨਹੀਂ ਚੱਲਣੀ ਇਹ ਸਿਰ ਜੋੜ ਕੇ ਬੈਠਣ ਵਾਲੀ ਗੱਲ ਆ ਇੱਕ ਤੇ ਜੇ ਮੈਂ ਪੰਜਾਬ ਸਰਕਾਰ ਨੂੰ ਕੁਝ ਕਹਾਂ ਹੋਰ ਗੱਲਾਂ ਤੇ 20ਾਂ ਤੇ ਸਾਡੀ ਕਨਟਰਡਿਕਸ਼ਨ ਆ ਬੋਲਦੇ ਆ ਬਿਆਨ ਪਰ ਇਸ ਗੱਲ ਤੇ ਸਾਂਝੀ ਰਹਿ ਬਣਾ ਕੇ ਕੰਮ ਕਰਨਾ ਪਊ